ਜਲੰਧਰ ਤੋਂ ਇਹ ਵੱਡੀ ਖਬਰ ਸਾਹਮਣੇ ਆਈ, ਜਿੱਥੇ ਦੌੜਾਕ ਇੱਕ ਸੌ ਚੌਦਾਂ ਸਾਲਾ ਫੌਜਾ ਸਿੰਘ, ਜਿਨ੍ਹਾਂ ਦੀ ਸੜਕੀ ਹਾਦਸੇ ਦੇ ਵਿੱਚ ਜਾਨ ਚਲੀ ਗਈ। ਦੱਸਿਆ ਜਾ ਰਿਹਾ ਹੈ ਕਿ ਜਿਹੜੇ ਇਹ ਮਹਾਨ ਮੈਰਾਥਨ ਧਾਵਕ ਫੌਜਾ ਸਿੰਘ ਨੇ ਸੋਮਵਾਰ ਨੂੰ ਸੜਕੀ ਹਾਦਸੇ ਦਾ ਸ਼ਿਕਾਰ ਹੁੰਦੇ ਨੇ। ਇੱਕ ਸੌ ਚੌਦਾਂ ਸਾਲ ਦੀ ਉਮਰ ਤੇ ਜਲੰਧਰ ਦੇ ਵਿੱਚ ਸਥਿਤ ਆਪਣੇ ਘਰ ਦੇ ਬਾਹਰ ਟਹਿਲ ਰਹੇ ਸਨ ਕਿ ਅਚਾਨਕ ਇੱਕ ਗੱਡੀ ਦੇ ਵੱਲੋਂ ਟੱਕਰ ਮਾਰ ਦਿੱਤੀ ਜਾਂਦੀ ਹੈ, ਜਿਸ ਦੇ ਵਿੱਚ ਉਹ ਗੰਭੀਰ ਜ਼ਖਮੀ ਹੁੰਦੇ ਨੇ ਤੇ ਪਰਿਵਾਰ ਇੱਕ ਨਿੱਜੀ ਹਸਪਤਾਲ ਲੈ ਕੇ ਆਇਆ, ਜਿੱਥੇ ਡਾਕਟਰਾਂ ਦੇ ਵੱਲੋਂ ਉਸ ਨੂੰ ਮ੍ਰਿਤ ਐਲਾਨ ਦਿੱਤਾ ਗਿਆ। ਤਾਂ ਦੱਸ ਦਈਏ ਕਿ ਫੌਜਾ ਸਿੰਘ ਨੇ ਸਾਲ ਦੋ ਹਜ਼ਾਰ ਦੇ ਵਿੱਚ ਆਪਣੀ ਮੈਰਾਥਨ ਯਾਤਰਾ ਸ਼ੁਰੂ ਕੀਤੀ ਸੀ ਤੇ ਅੱਠ ਦੌੜਾਂ ਦੇ ਵਿੱਚ ਉਹਨਾਂ ਭਾਗ ਲਿਆ। ਦੋ ਹਜ਼ਾਰ ਗਿਆਰਾਂ ਦੇ ਵਿੱਚ ਉਹਨਾਂ ਨੇ ਟੋਰਾਂਟੋ ਮੈਰਾਥਨ ਦੇ ਵਿੱਚ ਵੀ ਹਿੱਸਾ ਲਿਆ ਤੇ ਦੁਨੀਆ ਭਰ ਦੇ ਵਿੱਚ ਸੁਰਖੀਆਂ ਦੇ ਵਿੱਚ ਰਹਿੰਦੇ ਨੇ। ਦੱਸ ਦਈਏ ਕਿ ਉਹਨਾਂ ਨੇ ਇੱਕ ਅ, ਦੌੜਾਕ ਦੇ ਤੌਰ ਤੇ ਆਪਣੀ ਵੱਖਰੀ ਪਹਿਚਾਣ ਬਣਾਈ ਸੀ। ਹਾਲਾਂਕਿ ਜਿਹੜਾ ਜਨਮ ਪ੍ਰਮਾਣ ਪੱਤਰ ਨਾ ਹੋਣ ਕਰਕੇ ਉਹਨਾਂ ਦਾ ਜਿਹੜਾ ਨਾਮ ਹੈ ਅਧਿਕਾਰਕ ਤੌਰ ਤੇ ਗਿਨੀਜ਼ ਬੁੱਕ ਆਫ ਰਿਕਾਰਡਸ ਦੇ ਵਿੱਚ ਦਰਜ ਨਹੀਂ ਹੋ ਸਕਿਆ ਸੀ, ਪਰ ਦੋ ਹਜ਼ਾਰ ਬਾਰਾਂ ਦੇ ਵਿੱਚ ਉਹਨਾਂ ਨੇ ਲੰਡਨ ਮੈਰਾਥਨ ਦੇ ਦੌਰਾਨ ਵੀਹ ਕਿਲੋਮੀਟਰ ਦੀ ਦੌੜ ਪੂਰੀ ਕਰਕੇ ਦੁਨੀਆ ਨੂੰ ਇੱਕ ਵਾਰ ਫਿਰ ਤੋਂ ਹੈਰਾਨ ਕਰ ਦਿੱਤਾ ਸੀ। ਤੇ ਦੱਸ ਦਈਏ ਕਿ ਆਖਰੀ ਪੇਸ਼ੇਵਰ ਦੌੜ ਦੋ ਹਜ਼ਾਰ ਤੇਰਾਂ ਦੇ ਵਿੱਚ ਹੋਈ ਸੀ, ਜਦ ਉਹਨਾਂ ਦੀ ਉਮਰ ਇੱਕ ਸੌ ਇੱਕ ਸਾਲ ਦੀ ਸੀ। ਹਾਂਗਕਾਂਗ ਮੈਰਾਥਨ ਦੇ ਵਿੱਚ ਉਹਨਾਂ ਹਿੱਸਾ ਲਿਆ ਸੀ। ਤਾਂ ਫੌਜਾ ਸਿੰਘ ਨੇ ਆਪਣੀ ਜ਼ਿੰਦਗੀ ਦੇ ਵਿੱਚ ਇਸ ਦੌੜ ਨੂੰ ਹੀ ਆਪਣੀ ਜ਼ਿੰਦਗੀ ਬਣਾਇਆ ਤੇ ਇੱਕ ਪਛਾਣ ਬਣਾ ਲਈ। ਦੱਸ ਦਈਏ ਕਿ ਉਣਾਨਵੇਂ ਸਾਲ ਦੀ ਉਮਰ ਦੇ ਵਿੱਚ ਇੱਕ ਦੁਰਘਟਨਾ ਦੇ ਵਿੱਚ ਉਹਨਾਂ ਦੀ ਪਤਨੀ ਤੇ ਪੁੱਤਰ ਦੀ ਜਾਨ ਚਲੀ ਜਾਂਦੀ ਹੈ ਤੇ ਇਸ ਘਟਨਾ ਨੇ ਉਹਨਾਂ ਨੂੰ ਅੰਦਰ ਤੱਕ ਝੰਜੋੜ ਕੇ ਰੱਖ ਦਿੱਤਾ ਸੀ ਤੇ ਇਸੇ ਨਾਲ ਜੂਝਣ ਦੇ ਲਈ ਉਹ ਦੌੜਾਂ ਦੇ ਵਿੱਚ ਸ਼ਾਮਲ ਹੁੰਦੇ ਸਨ ਤੇ ਲੱਖਾਂ ਲੋਕਾਂ ਨੂੰ ਵੀ ਪ੍ਰੇਰਣਾ ਦਿੰਦੇ ਸਨ।
ਸਾਨੂੰ ਫੋ- ਫੋਨ ਆਇਆ ਸੀਗਾ ਹਰਿੰਦਰ ਸਿੰਘ ਇਹਨਾਂ ਦੇ ਬੇਟੇ ਦਾ, ਵੀ ਜਿਹਦੇ ਸਰ ਫੌਜਾ ਸਿੰਘ ਜੀ ਦਾ ਅਮਰੀਕਾ ਹਸਪੀਟਲ ਵਿੱਚ ਡੈਥ ਹੋ ਗਈ ਆ।
ਹੂੰ। ਠੀਕ ਹੈ। ਜੀ।
ਅਸੀਂ ਇੱਥੇ ਮੌਕੇ ਤੇ ਆਏ ਸੀਗੇ ਹੁਣ ਤੇ ਆ ਕੇ ਉਹਨਾਂ ਦਾ ਬਿਆਨ ਲਿਖਿਆ।
ਹੂੰ। ਹੂੰ।
ਜਿਹੜਾ ਨਾਮ ਨੂੰ ਵਹੀਕਲ ਜਿਹੜਾ ਸੀ ਉਧਰੋਂ ਆ ਰਿਹਾ ਸੀਗਾ ਭੋਗਪੁਰ ਸਾਈਡ ਤੋਂ, ਇਹਨਾਂ ਸਾਢੇ ਕੁ ਤਿੰਨ ਵਜੇ ਮਤਲਬ ਕਿ ਜਿਹੜਾ ਐਕਸੀਡੈਂਟ ਹੋਇਆ ਹੈਗਾ ਤੇ ਉਹਦੇ ਉਹਦੇ ਆਧਾਰ ਤੇ ਅਸੀਂ ਇਹਨਾਂ ਦਾ ਬਿਆਨ ਲਿਖ ਕੇ ਜਿਹੜੀ ਐਫ I ਦਰਜ ਕਰਤੀ ਆ ਇੱਕ ਸੌ ਚੌਦਾਂ ਨੰਬਰ।
ਠੀਕ ਹੈ। ਹੂੰ।
ਸਰ, ਵਾਹਨ ਕਿਹੜਾ ਸੀਗਾ?
ਸਲਿੱਪ ਰੋਡ ਤੇ ਸੀਗੇ ਕਿ ਆਲੇ ਦੁਆਲੇ ਕਿਤੇ ਸੀਗੇ?
ਇਹ ਵਾਹਨ ਦਾ ਨਹੀਂ ਪਤਾ ਲੱਗਦਾ, ਨਾਮ ਨੂੰ ਵਹੀਕਲ ਸੀਗਾ।
ਸਲਿੱਪ ਰੋਡ ਸਲਿੱਪ ਸਲਿੱਪ ਰੋਡ ਤੇ ਸੀਗੇ?
ਇਸੇ ਪਰ ਨਹੀਂ ਸੀ, ਮੇਨ ਰੋਡ ਤੇ ਸੀ, ਮੇਨ ਰੋਡ ਤੇ, ਜਿੱਦਾਂ ਮੇਨ ਰੋਡ ਤੇ ਸੀ।
ਅੱਛਾ, ਮੇਨ ਰੋਡ ਤੇ ਸੀਗੇ।
ਹਾਂਜੀ ਜੀ, ਮੁਕੇ ਸਾਈਡ ਤੇ ਸੈਰ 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 ਕਰ ਰਹੇ ਸੀ ਉਹਨਾਂ।
ਓਕੇ।
ਤੇ ਕੋਈ ਸੀਸੀਟੀਵੀ ਫੁਟੇਜ
ਕੋਈ ਸੀਸੀਟੀਵੀ
ਉਹ
ਵਗੈਰਾ ਚੈੱਕ ਕਰਨ
ਕੈਮਰੇ ਕੁਛ?
ਸਰ ਸਾਡੀ ਜਿਹੜਾ ਸਾਡੀਆਂ ਟੀਮਾਂ
ਦੀ?
ਠੀਕ ਹੈ।
ਲੱਗੀਆਂ, ਆਦਮਪੁਰ ਦੀਆਂ ਟੀਮਾਂ ਲੱਗੀਆਂ ਹੋਈਆਂ, ਉਹ ਚੈੱਕ ਕਰਨ ਵਾਸਤੇ ਤੇ ਉਹ ਜਲਦੀ ਟ੍ਰੇਸ ਕਰ ਲਾਂਗੇ ਅਸੀਂ।
ਠੀਕ ਹੈ। ਠੀਕ ਠੀਕ।
ਕੋਈ ਪਤਾ ਲੱਗਿਆ ਕਿਹੜੇ ਵਾਹੀਕਲ ਸੀ?
ਇਹ ਤੇ ਸਰ ਕਾਰ ਕੋਈ ਕਹਿ ਰਹੇ ਆ, ਨਾਮ ਨੂੰ ਵਹੀਕਲ ਹੀ ਕਹਿ ਰਹੇ ਆ ਜੇ ਕਾਰ ਕਾਰ 'ਚ ਲੱਗਿਆ ਕਿਸੇ ਕਾਰ 'ਚ।
ਜੀ।
ਕੋਈ ਰੰਗ ਰੁੰਗ ਪਤਾ ਲੱਗਾ ਕ- ਕੋਈ ਕਾਰ ਦਾ?
ਠੀਕ। ਕੀ
ਇਹ ਨਹੀਂ ਸਰ ਕੋਈ ਪਤਾ ਲੱਗਾ।
ਸਰ, ਕੀ ਕਾਰਵਾਈ ਕੀਤੀ ਜਾ ਰਹੀ ਹੈ ਜੀ?
ਸਰ ਐਫ I ਦਰਜ ਕਰਤੀ ਅਸੀਂ, ਕਿਉਂਕਿ ਸਾਡੀਆਂ ਟੀਮਾਂ ਲੱਗੀਆਂ, ਸੀ ਸਟਾਫ ਦੀਆਂ ਟੀਮਾਂ ਲੱਗੀਆਂ ਹੋਈਆਂ ਥਾਣੇ ਵੱਲ, ਸੀ ਟੀਮ ਕੈਮਰੇ ਚੈੱਕ ਕਰਤੇ ਜਾ ਰਹੇ ਆ ਔਰ ਜਲਦੀ ਹੀ ਅਸੀਂ ਉਹਨੂੰ ਟ੍ਰੇਸ ਕਰਕੇ ਉਹਦੀ ਅਰੈਸਟ ਪਾਵਾਂਗੇ ਅਸੀਂ।